brought to by silver pumps top quality or consistent performance ke liye sirf silver pumps naam yaad rakhna لمبے ਸਮੇਂ ਤੋਂ ਕਹਿੰਦੇ ਆ ਰਹੇ ਪਿਛਲੀ ਕਮੈਂਟ ਜਦੋਂ ਆਪੋਜ਼ਿਸ਼ਨ ਦੀ ਉਹਦੋਂ ਵੀ ਕਹਿੰਦੇ ਰਹੇ ਆ ਕਿ ਇਹ ਪਿਛਲੀਆਂ ਸਰਕਾਰਾਂ ਦੇ ਸਮੇਂ ਇੱਕ ਬਹੁਤ ਵੱਡਾ ਨੈਕਸਸ ਚੱਲੇ ਜਿਹਦੇ ਵਿੱਚ ਪੋਲੀਟੀਸ਼ੀਅਨ ਕੁਝ ਇੱਕ ਪੁਲਿਸ ਮੁਲਾਜ਼ਮ ਜਾਂ ਅਫਸਰ ਔਰ ਜਿਹੜੇ ਡਰਗ ਤਸਕਰ ਸੀਗੇ ਇਹ ਨੈਕਸਸ ਬਣਿਆ ਉਹਨੇ ਜਿਹੜੀ ਮੁਲਾਜ਼ਮ ਦੀ ਤੁਸੀਂ ਗੱਲ ਕਰ ਰਹੇ ਹੋ ਆਈ ਥਿੰਕ 12-15 ਸਾਲ ਤੋਂ ਇਹ ਪੁਲਿਸ ਸਰਵਿਸ ਦੇ ਵਿੱਚ ਹੈ ਸੋ ਪਿਛਲੇ ਜਿਹੜਾ ਕੰਡੇ ਪਿਛਲੀਆਂ ਸਰਕਾਰਾਂ ਨੇ ਬੀਜੇ ਹੋਏ ਨੇ ਉਹ ਕੱਲਾ ਕੱਲਾ ਕੰਡਾ ਪਛਾਣ ਕੇ ਉਹਨੂੰ ਚੁਗਦਾਂਗੇ ਉਹਦੇ ਬਾਰੇ ਕਿੰਨੀ ਤਿਆਰੀ ਨਹੀਂ ਚੱਲਦੀ ਨਹੀਂ ਤਿਆਰੀ ਚੱਲਦੀ ਰਹਿੰਦੀ ਹੈ ਇਲੈਕਸ਼ਨਾਂ ਦਾ ਤਾਂ ਤਿਆਰੀ ਪੂਰੀ ਹੈ ਪੂਰੀ ਤਿਆਰੀ ਹੈ 100% ਆਮ ਆਦਮੀ ਪਾਰਟੀ ਦੀ ਸਰ ਸਰ ਸੰਜੀਵ अरोड़ा ਤੋਂ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨ ਆਪ ਕੱਲ ਭਰਤ ਕੁਸ਼ਨ ਆਸ਼ੂਕ ਕੋ ਕਾਂਗਰਸ ਪਾਰਟੀ ਨੇ ਚੋਣ ਮੈਦਾਨ ਵਿੱਚ ਉਤਾਰਿਆ ਹਾਲਾਂਕਿ ਬੀਜੇਪੀ ਨੇ ਅਭੀ ਉਮੀਦਵਾਰ ਨਹੀਂ ਐਲਾਨ ਕੀਤਾ ਤਾਂ ਕਿਵੇਂ ਦੇਖਦੇ ਕਿ ਇਸ ਵਿੱਚ ਤ੍ਰਿਕੋਨਮ ਤ੍ਰਿਕੋਨਮ ਦਾ ਮੁਕਾਬਲਾ ਹੋਗਾ ਨਹੀਂ ਦੇਖੋ ਹਜੇ ਤਾਂ ਤ੍ਰਿਕੋਣਾ ਮੁਕਾਬਲਾ ਕਹਿਣਾ ਇਸ ਤੱਕ ਇਲੈਕਸ਼ਨ ਵੀ ਨਹੀਂ ਅਨਾਉਂਸ ਹੋਈ ਹੈਗੀ ਉਹ ਬੜਾ ਮੈਂ ਸਮਝਦਾ ਕਿ ਇਸ ਟਾਈਮ ਦੇ ਉੱਪਰ ਵਾਜਬ ਨਹੀਂ ਹੋਊ ਸੰਜੀਵ अरोड़ा ਜੀ ਦੀ ਕੈਂਪੇਨ ਚੱਲ ਰਹੀ ਹੈ ਪੂਰੀ ਪਾਰਟੀ ਉਹਦੇ ਵਿੱਚ ਲੱਗੀ ਹੋਈ ਹੈ ਲੋਕਾਂ ਦਾ ਸਾਥ ਸਹਿਯੋਗ ਹੈ ਜਿਹੜਾ ਉਹ ਬਹੁਤ ਜ਼ਿਆਦਾ ਮਿਲ ਰਿਹਾ ਹੈ ਲੋਕ ਪਿਛਲੇ 3 ਸਾਲਾਂ ਦੇ ਪੰਜਾਬ ਸਰਕਾਰ ਦੇ ਕੰਮਾਂ ਨੂੰ ਵੋਟ ਜਿਹੜੀ ਉਹ ਪਾਉਣ ਜਾਣਗੇ ਸੰਜੀਵ अरोड़ा ਜੀ ਦਾ ਆਪਣਾ ਕਨੈਕਟ ਹੈ ਜਿਹੜਾ ਲੁਧਿਆਣਾ ਦੇ ਲੋਕਾਂ ਨਾਲ ਬਹੁਤ ਵਧੀਆ ਸੋ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਜਲੰਧਰ ਵੈਸਟ ਬਹੁਤ ਵੱਡੇ ਮਾਰਜਿਨ ਦੇ ਉੱਪਰ ਜਿੱਤੇ ਸੀਗੇ ਉਸੇ ਤਰੀਕੇ ਨਾਲ ਲੁਧਿਆਣਾ ਵੈਸਟ ਵੀ ਜਿੱਤਣ ਜਾ ਰਹੇ ਹੈ ਸਰ ਚਰਨ ਜੀ ਸੀ ਚੰਨੀ ਦੁਆਰਾ ਭਾਰਤ ਮੂਸ਼ਨ ਆਛੂ ਕੇ ਸਾਥ ਵੀਡੀਓ ਕਾਲ ਤੇ ਬਾਤ ਕੀਤੀ ਗਈ उन्होंने कहा कि मेरे लिए घर लेकर आप रख लीजिए क्योंकि कहा घर चाहिए वो एम पी है जलंधर के लोगों ने एम पी बनाया है तो सरकार से घर केंद्र सरकार से घर दिल्ली में ले हम उनको सब घर क्यों लेके देंगे ये कैंपेन के लिए आ रहे हैं कोई सोशल सर्विस के लिए थोड़ा आ रहे हैं हम लोग खुद अपना घर खुद लेके रहेंगे तो लेकिन यह है कि कांग्रेसियों को मांगने की आदत होती है उन्होंने मांग लिया, मांग लिया, एक ने दिया दिया तो गैंगस्टर जो है, वो ऐसा ये को सीधी दे रहे है देते नजर आ रहे हैं क्या केंद्र सरकार से बातचीत कर, कर उनको जो ब्लैक लिस्ट उनके, जो अकाउंट है वो ब्लैक लिस्ट किए जाएंगे जहाँ तो ऐसा देखो पिछले तीन सालों को खास तौर पर ਆ ਲਾਸਟ ਮੰਥ ਤੋਂ ਇੱਕ ਮਾਰਤੂਜੋ ਯੁੱਧ ਨਸ਼ਾ ਵਰੋ ਸ਼ੁਰੂ ਕੀਤਾ ਉਹਦੇ ਵਿੱਚ ਹਰ ਪੱਖੋਂ 360 ਡਿਗਰੀਜ਼ ਪਲਾਨ ਹੈ ਜਿਹੜਾ ਉਹ ਚਾਹੇ ਕੋਈ ਇੱਥੇ ਪੈਡਲਰ ਹੈ ਚਾਹੇ ਕੋਈ ਵੱਡਾ ਨਸ਼ਾ ਤਸਕਰ ਹੈ ਚਾਹੇ ਕੋਈ ਵਿਦੇਸ਼ਾਂ ਦੇ ਵਿੱਚ ਬੈਠਾ ਹੈ ਜਿਹੜੇ ਕਿ ਇੰਟਰਨੈਸ਼ਨਲ ਬਾਰਡਰ ਤੋਂ ਵੀ ਸਪਲਾਈ ਕਰਦੇ ਨੇ ਹੁਣ ਤੁਸੀਂ ਦੇਖਿਆ ਕਿ ਇੰਨੀ ਸਖਤੀ ਹੋ ਗਈ ਹੈ ਕਿ ਪਾਕਿਸਤਾਨ ਤੋਂ ਜਿਹੜੇ ਡਰੋਨ ਦੇ ਜ਼ਰੀਏ ਭੇਜਦੇ ਸੀਗੇ ਉਹਨਾਂ ਨੂੰ ਵੀ ਹੁਣ ਇੱਥੇ ਭੇਜਣ ਦੇ ਲਈ ਔਰ ਉਹਨੂੰ ਪਿਕ ਕਰਨ ਦੇ ਲਈ ਉਹਨੂੰ ਕਲੈਕਟ ਕਰਨ ਦੇ ਲਈ ਉਹਨੂੰ ਬੰਦੇ ਨਹੀਂ ਮਿਲ ਰਹੇ ਹੈਗੇ ਇੰਨਾ ਸਖਤੀ ਜਿਹੜੀ ਪੰਜਾਬ ਸਰਕਾਰ ਵੱਲੋਂ ਪੁਲਿਸ ਵੱਲੋਂ ਕੀਤੀ ਗਈ ਹੈ ਸੋ ਮੈਂ ਸਮਝਦਾ ਕਿ ਚਾਹੇ ਜਿਸ ਵੀ ਐਂਗਲ ਤੋਂ ਹੋਵੇ ਚਾਹੇ ਕੋਈ ਬਾਹਰ ਬੈਠਾ ਹੈ ਚਾਹੇ ਕੋਈ ਪੰਜਾਬ ਦੀ ਧਰਤੀ ਤੇ ਬੈਠਾ ਹੈ ਜਾਂ ਮੁਲਕ ਦੇ ਜਿੱਥੇ ਬੈਠਾ ਹੈ ਜੇ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰਨ ਦੀ ਕੋਸ਼ਿਸ਼ ਕਰੋ ਬਖਸ਼ਿਆ ਨਹੀਂ ਜਾਊਗਾ ਇੱਕ ਤਰਫ ਇਹ ਅੱਜ ਫਿਰ ਜੋ ਹੈ ਡੀਜੀ ਕੋ ਟ੍ਰੈਕ ਕੀ ਹੈ ਕਿਸਨੇ ਸ਼ੇਜਾਦ ਵੱਡੀ ਹੈ ਪਾਕਿਸਤਾਨ ਦਾ ਗੈਂਗਸਟਰ ਹੈ ਉਸਨੇ ਡੀਜੀ ਕੋ ਮਾਰਨੇ ਦੀ ਧਮਕੀ ਦਿੱਤੀ ਹੈ ਕੌਣ ਸੀ ਡੀਜੀ ਕੋ तो नहीं नहीं, ऐसी पुलिस ना सरकार ना नही है उनको बोलो धमकियों तो अब पंजाब के राज्यपाल भी सरहदी इलाकों में जाके जो नशे के खिलाफ जो पैदल यात्रा मार्च निकाल रहे हैं उसे लेकर क्या कह रहे हैं देखो मैं समझता हूँ कि ये लड़ाई एक बंदे की थोड़ी ही है ये तो पंजाब के तीन करोड़ पंजाबियों की लड़ाई है जब तक सारे कंधे के साथ कंधा लगा के नहीं चलेंगे तब तक ये बीमारी ये कैंसर नशे रू, रूपी ये खत्म ही नहीं हो सकता अगर उसमें पंजाब के माननीय राज्यपाल जी भी पार्टिसिपेट कर रहे हैं तो अच्छी बात है हम वेलकम करते हैं इसका सबको मिलकर इस लड़ाई में लड़ना चाहिए लेकिन जो पंजाब पुलिस नशे के विरुद्ध कार्रवाई करती उन्हीं के कुछ जो कांस्टेबल हैं अब जैसे एक महिला जो कांस्टेबल पकड़ी गई नशा उसके पास बरामद हुआ और ਇਹ ਵੀ ਪਤਾਇਆ ਗਿਆ ਮੀਡੀਆ ਰਿਪੋਰਟ ਦੇ ਮੁਤਾਬਕ ਕਿ ਕਰੋੜਾਂ ਰੁਪਏ ਦੀ ਜਾਇਦਾਦ ਬਣਾਈ ਉਹਨੇ ਇਸੇ ਨਸ਼ੇ ਦੇ ਕਰਕੇ ਦੇਖੋ ਇਸ ਤਰ੍ਹਾਂ ਕਿ ਅਸੀਂ ਹਮੇਸ਼ਾ ਲੰਬੇ ਸਮੇਂ ਤੋਂ ਕਹਿੰਦੇ ਆ ਰਹੇ ਪਿਛਲੀ ਕਮਨ ਜਦੋਂ ਆਪੋਜ਼ਿਸ਼ਨੀ ਉਦੋਂ ਵੀ ਕਹਿੰਦੇ ਰਹੇ ਆ ਕਿ ਇਹ ਪਿਛਲੀਆਂ ਸਰਕਾਰਾਂ ਦੇ ਸਮੇਂ ਇੱਕ ਬਹੁਤ ਵੱਡਾ ਨੈਕਸਸ ਚੱਲੇ ਜਿਹਦੇ ਵਿੱਚ ਪੋਲੀਟੀਸ਼ੀਅਨ ਕੁਝ ਇੱਕ ਪੁਲਿਸ ਮੁਲਾਜ਼ਮ ਜਾਂ ਅਫਸਰ ਔਰ ਜਿਹੜੇ ਡਰਗ ਤਸਕਰ ਸੀਗੇ ਇਹ ਨੈਕਸਸ ਬਣਿਆ ਹੁਣ ਉਸ ਨੈਕਸਸ ਨੂੰ ਖਤਮ ਕਰਨ ਦਾ ਕੰਮ ਹੈਡੋ ਪਿਛਲੇ 3 ਸਾਲਾਂ ਤੋਂ ਚੱਲ ਰਿਹਾ ਹੈ ਉਨੇ ਜਿਹੜੀ ਮੁਲਾਜ਼ਮ ਦੀ ਤੁਸੀਂ ਗੱਲ ਕਰ ਰਹੇ ਹੋ ਆਈ ਥਿੰਕ 12-15 ਸਾਲ ਤੋਂ ਇਹ ਪੁਲਿਸ ਸਰਵਿਸ ਦੇ ਵਿੱਚ ਹੈ ਸੋ ਪਿਛਲੇ ਜਿਹੜਾ ਕੰਡੇ ਪਿਛਲੀਆਂ ਸਰਕਾਰਾਂ ਨੇ ਬੀਜੇ ਹੋਏ ਨੇ ਉਹ ਕੱਲਾ-ਕੱਲਾ ਕੰਡਾ ਪਛਾਣ ਕੇ ਉਹਨੂੰ ਚੁਗਦਾਂਗੇ ਇੱਕ ਵੀ ਨਸ਼ੇ ਦਾ ਤਸਕਰ ਜਾਂ ਇੱਕ ਵੀ ਇਹੋ ਜਿਹਾ ਮੁਲਾਜ਼ਮ ਜਾਂ ਚਾਹੇ ਫੋਰ ਦਾ ਮੈਟਰ ਪੋਲੀਟੀਸ਼ੀਅਨ ਆ ਨਹੀਂ ਛੱਡਿਆ ਜਾਊਗਾ ਨਹੀਂ ਬਖਸ਼ਿਆ ਜਾਊਗਾ ਜਿਹੜਾ ਇਸ ਕਾਲੇ ਗੁਰਗਤੰਦ ਦੇ ਵਿੱਚ ਸ਼ਾਮ ਲੋਗ ਆਖਰੀ ਸਵਾਲ ਸਰ ਉਸ ਮਹਿਲਾ ਮਜ਼ਦੂਰ ਦੀ 14 ਸਾਲ ਦੀ ਨੌਕਰੀ 'ਚ 31 ਵਾਰ ਉਸ ਦਾ ਤਬਾਦਲਾ 2 ਵਾਰ ਉਸੇ ਸਸਪੈਂਡ ਕੀਤਾ ਗਿਆ। ਲੇਕਿਨ ਤਬ ਕਿਉਂ ਨਹੀਂ ਕਾਰਵਾਈ ਕੀਤੀ ਗਈ? ਉਹ ਤਾਂ ਪਿਛਲੇ ਸਰਕਾਰਾਂ ਤੋਂ ਪੁੱਛੋ ਨਾ ਜੀ। ਜੇ 14 ਸਾਲ ਦਾ ਤਾਂ ਸਾਢੇ 3 ਸਾਲ ਹੀ ਹੋਏ ਨੇ। 3 ਸਾਲਾਂ ਦਾ ਪਤਾ ਨਹੀਂ ਹੁਣ ਕਿੰਨੀ ਦੇਰ ਦਾ ਟਰੈਕ ਉਹ ਤੇ ਲਾਇਆ ਹੋਊਗਾ ਸਾਡੀ ਸਰਕਾਰ ਨੇ। ਪਿਛਲੇ 11-12 ਸਾਲ ਜਿਹੜੇ ਸੀਗੇ ਉਹ ਤਾਂ ਕਾਂਗਰਸੀਆਂ ਕਾਲੀਆਂ ਦੇ ਸੀਗੇ। ਉਹਨਾਂ ਦੇ ਵਿੱਚ ਹੀ ਇਹ ਕਿਉਂ ਕੰਮ ਸ਼ੁਰੂ ਹੋਇਆ? ਇਹ ਤਾਂ ਇਹਦਾ ਜਵਾਬ ਤਾਂ ਉਹ ਦੇਣਾ ਪਰ ਮੈਂ ਇੱਕ ਚੀਜ਼ ਬੜੀ ਕਲੀਅਰ ਸ਼ਬਦਾਂ ਦੇ ਵਿੱਚ ਸਾਰੇ ਪੁਲਿਸ ਅਫਸਰਾਂ ਨੂੰ ਸਾਰੇ ਪੁਲਿਸ ਮੁਲਾਜ਼ਮਾ ਨੂੰ ਕਹਿ ਦੇਣਾ ਕਿ ਜੇ ਅੱਜ ਤੋਂ ਬਾਅਦ ਕਦੇ ਕਿਸੇ ਨੇ ਇੱਕ 1% ਵੀ ਨਸ਼ੇ ਵਾਲੇ ਪਾਸੇ ਉਹ ਚ ਇਨਵੋਲ ਇਸ ਕੰਮ ਦੇ ਵਿੱਚ ਗੁਰਕਤਨ ਦੇ ਵਿੱਚ ਇਨਵੋਲ ਹੋਣ ਦੀ ਉਹ ਬਾਰੇ ਸੋਚੇ ਵੀ ਤੇ ਉਹ ਬਖਸ਼ਿਆ ਨਹੀਂ ਜਾਊਗਾ ਸਰ ਕੋਈ ਸੀਨੀਅਰ ਅਧਿਕਾਰੀ ਕ ਵੀ ਨਾਮ ਸ਼ਾਮਿਲ ਹੋ ਰਿਹਾ ਜਿਸ ਕੋ ਵੀ ਆਏਗਾ ਕੋਈ ਨਹੀਂ ਬਖਸ਼ਿਆ ਜਾਏਗਾ